ਚੌਥੀ ਕਾਉਂਸਲਿੰਗ ਜਿਹੜੀ ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਆ ਚੁੱਕੀ ਆ। ਵਿਦਿਆਰਥੀ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਤੇ ਆਓ ਤੁਹਾਨੂੰ ਦਿਖਾਈਏ ਜਿਹੜੀ ਅੱਜ ਦੀ ਜਿਹੜੀ ਲਿਸਟ ਹੈਗੀ, ਇਹ ਹੋਣੀ ਆ 28 ਤੇ 29 ਤਰੀਕ ਨੂੰ ਹੋਣੀ ਹੈਗੀ, ਯਾਨੀ ਕਿ ਕੱਲ੍ਹ ਤੇ ਪਰਸੋਂ। ਇਹਦੇ ਵਿੱਚ ਸਾਰੀਆਂ ਕੈਟਾਗਰੀ ਦੇ ਬੱਚੇ ਬੁਲਾਏ ਗਏ। ਸਾਰੀਆਂ ਕੈਟਾਗਰੀ ਤੋਂ ਭਾਵ ਓਪਨ। ਓਪਨ ਦੇ ਵਿੱਚ ਉਹ ਬੱਚੇ ਆਉਂਦੇ ਆ ਜੋ ਸਰਕਾਰੀ ਸਕੂਲਾਂ ਵਿੱਚ ਪੜ੍ਹੇ ਜਾਂ ਸਹਾਇਤਾ ਪ੍ਰਾਪਤ ਸਕੂਲਾਂ ਵਿੱਚ ਪੜ੍ਹੇ ਹੋਏ ਨੇਗੇ, ਯਾਨੀ ਕਿ ਗੌਰਮੈਂਟ ਸਕੂਲ ਨੇ ਜਾਂ ਸਹਾਇਤਾ ਪ੍ਰਾਪਤ ਸਕੂਲ ਨੇ ਗੌਰਮੈਂਟ ਦੁਆਰਾ, ਉਹਨਾਂ ਨੂੰ ਓਪਨ ਕੈਟਾਗਰੀ ਵਿੱਚ ਰੱਖਿਆ ਗਿਆ, ਨਾ ਕਿ ਹੋਰ ਅਦਰ ਕੈਟਾਗਰੀ। ਪ੍ਰਾਈਵੇਟ ਸਕੂਲ ਦੇ ਬੱਚੇ ਉਹ ਇਹਨਾਂ 10% ਕੋਟਾ ਹੁੰਦਾ ਗਾ ਤੇ ਤੁਹਾਨੂੰ ਪਤਾ ਹੀ ਹੈਗਾ, ਪ੍ਰਾਈਵੇਟ ਸਕੂਲਾਂ ਵਾਲੇ ਜਿਨ੍ਹਾਂ ਕੋਲੇ ਜਿਹੜਾ ਆਟਾ ਦਾਲ ਜਿਹੜਾ ਸਮਾਰਟ ਕਾਰਡ ਬਣਿਆ ਹੋਣਾ ਚਾਹੀਦਾ ਗਾ, ਜਿਹੜਾ ਕਿ 6 ਮਹੀਨੇ ਤੋਂ ਪੁਰਾਣਾ ਨਾ ਹੋਵੇ, ਅਧਿਕਾਰੀ ਦੀ ਦਸਤਖਤ ਹੋਣ। ਉਹ ਸਾਰੀਆਂ ਵੀਡੀਓ ਵਿੱਚ ਆਪਾਂ ਪਾਇਆ ਹੋਇਆ ਪੁਰਾਣੀ, ਜਿੱਥੋਂ ਸੁਣ ਸਕਦੇ ਹੋ ਹਦਾਇਤਾਂ ਤੁਸੀਂ। ਤੇ ਡਿਸੇਬਲਡ ਬੱਚੇ ਆ ਜਾਂਦੇ ਲੜਕਿਆਂ ਦੇ ਵਿੱਚ ਜਿਹੜੇ ਅਸਮਰੱਥ ਨੇ ਕਿਸੇ ਪ੍ਰਕਾਰ ਪੱਖੋਂ, WHH ਨਹੀਂ ਆਉਂਦੇ, WHH ਲੜਕੀਆਂ 'ਚ ਹੀ ਆਉਂਦੇ ਹੁੰਦੇ ਆ, ਉਹ ਜਿਹੜੀਆਂ ਔਰਤਾਂ ਘਰ ਚਲਾ ਰਹੀਆਂ, ਉਹ ਕੋਟਾ ਜਿਹੜਾ ਇੱਥੇ ਤਿੰਨ ਕੋਟੇ ਜਿਹੜੇ ਲੜਕਿਆਂ ਦੇ ਵਿੱਚ ਆ: ਓਪਨ ਕੈਟਾਗਰੀ, ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ, ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ ਪ੍ਰਾਈਵੇਟ ਕੈਟਾਗਰੀ ਤੇ ਡਿਸੇਬਲਡ ਬੱਚੇ, ਯਾਨੀ ਕਿ ਕਿਸੇ ਪੱਖੋਂ ਜਿਹੜਾ ਸਰੀਰਕ ਪੱਖੋਂ ਜਿਹੜਾ ਅਸਮਰੱਥ ਨੇਗੇ ਉਹਨਾਂ ਦੇ ਲਈ। ਜਿਹੜੀ ਕਾਉਂਸਲਿੰਗ 2 ਦਿਨ ਚੱਲਣੀ ਆ, ਉਹ ਜਾਣਕਾਰੀ ਦਈਏ। ਸਭ ਤੋਂ ਪਹਿਲਾਂ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਜਿਹੜੇ ਕਿੰਨੇ ਬੁਲਾਏ ਗਏ ਨੇ, ਕਿੰਨੇ ਮੈਰਿਟ ਨੰਬਰ ਤੱਕ, ਤੁਹਾਡੇ ਸਾਹਮਣੇ ਜਿਹੜੀ ਸੂਚੀ ਰੱਖੀ ਗਈ ਹੈ। ਲਵਪ੍ਰੀਤ ਹੈ, ਨਰੇਸ਼ ਲਾਲ SR number 1 ਤੇ ਮੈਰਿਟ ਨੰਬਰ 1, 123 ਨੰਬਰ ਹੈ ਇਸ ਬੱਚੇ ਦੇ, ਚੌਥੀ ਕਾਉਂਸਲਿੰਗ ਦੇ ਵਿੱਚ ਆਇਆ ਇਸ ਬੱਚੇ ਦਾ ਨੰਬਰ। ਮਨਦੀਪ ਅੱਗੇ 120 ਨੰਬਰ ਆ, ਮੈਰਿਟ ਨੰਬਰ 2 ਆ, ਇਹਨਾਂ ਨੂੰ 28 ਲਈ ਬੁਲਾਇਆ ਗਿਆ। ਅੱਗੇ ਤੁਸੀਂ ਆਰੀਅਨ ਵੇਖ ਸਕਦੇ ਹੋ, 117, 15, 13, 10, 7, 6, 6, 6, 5, 3, 1, 98, 97, 97, 96, ਜਾਣੀ ਕਿ ਸਾਰੇ ਬਣ ਗਏ 95, 94, 93, 92। ਇਹ ਹੈ, ਇਹ ਤੁਸੀਂ ਵੇਖ ਸਕਦੇ ਹੋ ਸਾਰੇ ਤੇ ਪੜ੍ਹ ਸਕਦੇ ਹੋ ਇੱਥੋਂ। ਮੈਂ ਬਹੁਤ ਸਲੋ ਸਲੋ ਜਾ ਚੱਲਦਾਗਾ। ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਜਿਹੜੇ 92, 92 ਨੰਬਰ, ਮਾਰਕਸ ਮੈਰਿਟ ਨੰਬਰ 26, 27, 28। ਦੇਖਦੇ ਹਾਂ ਪ੍ਰਾਈਵੇਟ ਵਾਲੇ ਕਿੱਥੋਂ ਕੁ ਤੱਕ ਜਾਂਦੇ ਆ। ਤੁਸੀਂ ਨਾਲ ਨਾਲ ਹੀ ਮੇਰੇ ਸਕਰੀਨ ਤੇ ਚੱਲੀ ਚੱਲੋ ਤਾਂ ਕਿ ਵਿਦਿਆਰਥੀਆਂ ਨੂੰ ਬੜੀ ਆਸਾਨੀ ਦੇ ਨਾਲ ਤੇ ਬੜੀ ਸੌਖੀ ਭਾਸ਼ਾ ਦੇ ਵਿੱਚ ਮੈਂ ਦੱਸਣ ਲੱਗਿਆਗਾ, ਕਿਸੇ ਪ੍ਰਕਾਰ ਦੀ ਉਹਨਾਂ ਨੂੰ ਗੁੰਝਲਤਾਈ ਨਾ ਰਹੇ ਤੇ ਉਹ ਆਪਣਾ ਵਕਤ ਅਜ਼ਾਈ ਨਾ ਕਰਨ। 28 ਤੇ 29 ਤਰੀਕ ਨੂੰ ਜਾ ਕੇ ਜਿਹੜੀ 28 ਵਾਲੇ 28 ਨੂੰ ਕਰਵਾਉਣ, 29 ਵਾਲੇ 29 ਨੂੰ ਕਰਵਾਉਣ, ਇਹਨਾਂ ਮਿਤੀਆਂ ਦਾ ਖਿਆਲ ਜ਼ਰੂਰ ਰੱਖਣ। 51 ਨੰਬਰ ਤੇ ਪਹੁੰਚੇ ਅਸੀਂ ਜੀ, ਜਿਹੜਾ 51 ਨੰਬਰ ਦੇ ਉੱਪਰ ਇਸ ਬੱਚੇ ਦੇ ਨੰਬਰ ਹੈਗੇ ਨੇ 87 ਤੇ ਮੈਰਿਟ ਨੰਬਰ ਹੈਗਾ 51। 51 ਬੱਚੇ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਮੁੰਡੇ ਬੁਲਾਏ ਗਏ ਨੇ, ਪ੍ਰਾਈਵੇਟ ਸਕੂਲਾਂ ਵਾਲੇ ਜਿਹੜੇ ਲੜਕੇ ਬੁਲਾਏ ਗਏ ਨੇ 28 ਤਰੀਕ ਨੂੰ। ਇਹਨਾਂ ਦਾ 51 ਨੰਬਰ ਤੱਕ ਜਿਹੜਾ ਮੈਰਿਟ ਨੰਬਰ ਹੈ 51, ਮਾਫ ਕਰਨਾ, ਤੇ ਅੰਕ 87, 87 ਅੰਕਾਂ ਤੱਕ ਜਿਹੜੇ ਬੁਲਾਏ ਗਏ ਨੇਗੇ ਪ੍ਰਾਈਵੇਟ ਸਕੂਲਾਂ ਵਾਲੇ। ਅੱਗੇ ਅਗਲੀ ਕੈਟਾਗਰੀ ਆ ਜਾਂਦੀ ਹੈ ਡਿਸੇਬਲਡ ਬੱਚਿਆਂ ਦੀ। ਡਿਸੇਬਲਡ ਬੱਚੇ ਤਕਰੀਬਨ 11 ਕੁ ਬਣਦੇ ਆ ਜੀ। ਇਹਦੇ ਵਿੱਚ ਹਰਚਰਨ ਹੈ ਸਭ ਤੋਂ ਪਹਿਲਾ ਬੱਚਾ, 90 ਨੰਬਰ ਨੇ ਹਰਚਰਨ ਦੇ ਤੇ ਇੱਕ ਮੈਰਿਟ ਨੰਬਰ ਆ। ਅਲੱਗ-ਅਲੱਗ ਕੋਟੇ ਹੁੰਦੇ ਆ, ਤੁਸੀਂ ਜਾਣਦੇ ਹੋ, 10% ਕੋਟਾ ਪ੍ਰਾਈਵੇਟ ਤੇ ਜਿਵੇਂ ਡਿਸੇਬਲਡ ਦਾ ਵੀ ਕੋਟਾ ਹੁੰਦਾ ਇਸ ਤਰ੍ਹਾਂ ਦੇ ਨਾਲ। ਅੱਗੇ ਧਰੁਵ ਹੈ, 86 ਨੰਬਰ ਆ, 2 ਮੈਰਿਟ ਨੰਬਰ 2 ਆ। 85 ਵਾਲਾ, 82, 75, 71, 71, 65, 59, 57 ਤੇ 54 ਲਾਸਟ ਵਾਲਾ ਬੱਚਾ ਹੈਗਾ ਜਿਹੜਾ 54, 54 ਯਾਨੀ ਕਿ ਬਣਦਾ। ਹਰਜੀਤ ਸਿੰਘ ਦਾ ਜਿਹੜਾ ਮੈਰਿਟ ਨੰਬਰ 11, ਇਹਨਾਂ ਦਾ ਕੋਟਾ ਹੁੰਦਾ ਬੱਚਿਆਂ ਦਾ, ਡਿਸੇਬਲਡ ਵਾਲਿਆਂ ਦਾ। ਇਹਨਾਂ ਦਾ ਵੀ 28 ਤਰੀਕ ਨੂੰ ਤੁਸੀਂ ਵੇਖ ਸਕਦੇ ਹੋ ਬੜੀ ਆਸਾਨੀ ਦੇ ਨਾਲ, ਸਕਰੀਨ ਦੇ ਉੱਪਰ ਦਿੱਤੇ ਹੋਏ ਨੇ। ਅੱਗੇ ਚੱਲ ਪਏ ਓਪਨ ਕੈਟਾਗਰੀ ਦੇ ਬੱਚੇ। ਅੰਕਿਤ ਹੈ, ਅੰਕਿਤ ਮੋਹਨ, 143 ਨੰਬਰ ਆ, ਇੱਕ ਮੈਰਿਟ ਨੰਬਰ ਆ ਇਸ ਦਾ ਬੱਚੇ ਦਾ। ਤਾਂ ਜਿਹੜੇ ਹੁਣ ਬੱਚੇ ਰਹਿਣ ਨਾ, ਜਿਹੜਾ ਪਹਿਲਾਂ ਕਿਸੇ ਕਾਰਨਾਂ ਕਰਕੇ ਰਹਿ ਗਏ ਸੀਗੇ, ਸਾਰਿਆਂ ਨੂੰ ਜਿਹੜਾ ਇਹਦੇ ਵਿੱਚ ਪਾਇਆ ਗਿਆ। ਅੱਗੇ ਹੈ ਆਰੀਅਨ ਦੇਵਗਨ, 134 ਨੰਬਰ ਆ, 2 ਹੈ ਇਸ ਦਾ ਮੈਰਿਟ ਨੰਬਰ। ਓਪਨ ਵਾਲੇ ਚੱਲ ਪਏ, ਯਾਨੀ ਕਿ ਸਰਕਾਰੀ ਸਕੂਲਾਂ ਵਾਲੇ ਬੱਚੇ ਚੱਲ ਪਏ, ਸਰਕਾਰੀ ਸਕੂਲਾਂ ਵਾਲੇ ਬੱਚੇ ਚੱਲ ਪਏ ਜਾਂ ਸਹਾਇਤਾ ਪ੍ਰਾਪਤ ਸਕੂਲਾਂ ਵਾਲੇ ਜਾਂ ਸਰਕਾਰੀ ਵਾਲੇ। ਲਵਪ੍ਰੀਤ ਹੈ ਅੱਗੇ 130 ਵਾਲੇ, 26 ਵਾਲੇ, 25, 23, 120, 119, 75 ਨੰਬਰ ਦੇ ਉੱਪਰ ਰੋਹਿਤ ਨੂੰ ਦੇਖ ਰਹੇ ਆਪਾਂ, 75 ਨੰਬਰ SR number ਤੇ 13 ਹੈਗਾ ਇਸ ਦਾ ਮੈਰਿਟ ਨੰਬਰ, 28 ਨੂੰ ਬੁਲਾਇਆ ਗਿਆ। ਆਓ ਸਾਰੀ ਸੂਚੀ ਮੈਂ ਤੁਹਾਡੇ ਨਾਲ ਨਾਲ ਲੈ ਕੇ ਚੱਲਦਾ, ਕਿਉਂਕਿ ਪੜ੍ਹਨੀ ਬਹੁਤ ਜ਼ਿਆਦਾ ਮੁਸ਼ਕਲ ਆ, ਵਕਤ ਬਹੁਤ ਲੱਗ ਜਾਣਾਗਾ। ਤੁਸੀਂ ਆਪਣਾ ਨਾਮ ਦੇਖਦੇ ਜਾਣਾ, ਸਾਰੇ ਓਪਨ ਕੈਟਾਗਰੀ ਦੇ ਨੇ। 28 ਤਰੀਕ ਤੱਕ ਵਾਲੇ ਕਿੱਥੋਂ ਤੱਕ ਬੁਲਾਇਆ, ਆਓ ਫਿਰ ਦੇਖੀਏ ਆਪਾਂ ਇਸ ਮੈਰਿਟ ਸੂਚੀ ਵਿੱਚੋਂ ਆਪਣਾ ਨਾਮ ਲੱਭੀਏ ਤੇ ਨਾਲ ਦੀ ਨਾਲ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੀਏ, ਕੋਈ ਬੱਚਾ ਵਾਂਝਾ ਨਾ ਰਹਿ ਜੇ। ਹਰੇਕ ਬੱਚੇ ਦੇ ਭਵਿੱਖ ਦਾ ਸਵਾਲ ਆ। ਇਹਨਾਂ ਮੈਰੀਟੋਰੀਅਸ ਸਕੂਲਾਂ ਵਿੱਚ ਸ਼ਾਨਦਾਰ ਸਹੂਲਤਾਂ ਨੇ, ਮੁਫਤ ਪੜ੍ਹਾਈ ਜਿਹੜੀ ਹੈ ਤੇ ਮੁਫਤ ਰਿਹਾਇਸ਼। ਇੱਥੋਂ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇਗੇ, ਉਹ ਤੁਹਾਨੂੰ ਸਾਰਾ ਪਤਾ ਹੀ ਹੈ, ਇਲਮ ਹੀ ਹੈ। ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ। ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੀ ਸੇਵਾ ਵਿੱਚ ਪਹੁੰਚਦੀ ਕਰੀਏ ਟਾਈਮ ਨਾਲ। ਦੇਖ ਰਹੇ ਹੋ ਤੁਸੀਂ 104 ਨੰਬਰ, 125 ਨੰਬਰ SR number ਤੇ ਪਹੁੰਚੇ ਆਪਾਂ। ਸੰਸਕੁਮਾਰ ਹੈ, 63 ਨੰਬਰ ਮੈਰਿਟ ਹੈ ਇਸ ਦਾ, 104 ਨੰਬਰ ਆ। ਅੱਗੇ ਮੇਰੇ ਨਾਲ ਨਾਲ ਚੱਲੋ ਤੁਸੀਂ, ਆਪਾਂ ਵੇਖੀਏ ਸਾਰਾ ਕਿੱਥੋਂ ਤੱਕ ਬੁਲਾਏ ਗਏ ਬੱਚੇ। ਹੌਲੀ ਹੌਲੀ ਚੱਲਦਾ ਮੈਂ, ਨਾਮ ਪੜ੍ਹਨੇ ਇੰਨੇ ਮੁਸ਼ਕਲ ਆ, ਤੁਸੀਂ ਆਪਣਾ ਨਾਮ ਲੱਭ ਲਿਓ ਤਾਂ ਕਿ ਤੁਹਾਨੂੰ ਤਸੱਲੀ ਹੋ ਜੇ ਵੀ ਤੁਹਾਡਾ ਇਸ ਮੈਰਿਟ ਸੂਚੀ ਵਿੱਚ ਨੰਬਰ ਆ ਚੁੱਕਿਆ ਤੇ ਕਿਹੜੀ ਤਰੀਕ ਨੂੰ ਤੁਸੀਂ ਆਉਣਾ ਤੇ ਰਿਪੋਰਟ ਕਰਨਾ। 8 ਵਜੇ ਪਹੁੰਚਣ ਦੀ ਖੇਚਲਾ ਕਰਨੀ ਆ, ਲੇਟ ਨਾ ਹੋਣਾ, ਕਿਉਂਕਿ ਜੇ ਤੁਸੀਂ ਲੇਟ ਹੁੰਦੇ ਹੋ ਤਾਂ ਤੁਹਾਡੇ ਤੋਂ ਅਗਲੇ ਉਮੀਦਵਾਰ ਨੂੰ ਸਟੇਸ਼ਨ ਦੇ ਦਿੱਤਾ ਜਾਂਦਾ। ਇਸ ਗੱਲ ਦਾ ਖਾਸ ਖਿਆਲ ਰੱਖਣਾ। ਜੋ ਵੀ ਡਾਕੂਮੈਂਟ ਚਾਹੀਦੇ ਨੇ, ਉਹ ਸਾਰੇ ਆਪਾਂ ਵੀਡੀਓ 'ਚ ਪਾਏ ਹੋਏ ਆ, ਡਿਸਕ੍ਰਿਪਸ਼ਨ ਦੇ ਵਿੱਚ ਵੀ ਵੀਡੀਓ ਮੌਜੂਦ ਆ, ਪੁਰਾਣੀਆਂ ਵੀਡੀਓ ਵੀ ਹੈਗੀਆਂ ਨੇ, ਸਾਰੀਆਂ ਤੁਸੀਂ ਸੁਣ ਸਕਦੇ ਹੋ, ਕੋਈ ਤੁਹਾਨੂੰ ਮੁਸ਼ਕਲ ਨਹੀਂ ਆਊਗੀ। ਕਿੱਥੇ ਕਰਾਉਣੀ ਆ ਤੁਸੀਂ ਕਾਉਂਸਲਿੰਗ? ਕਾਉਂਸਲਿੰਗ ਜਿਹੜੀ ਤੁਸੀਂ ਆਪਣੇ ਨੇੜੇ ਦੇ ਹੈੱਡ ਆਫਿਸ ਆ ਜ਼ਿਲ੍ਹੇ ਦਾ, ਜਿੱਥੇ ਪਹਿਲਾਂ ਹੋਈ ਸੀ ਉੱਥੇ ਹੀ ਆ। ਇਹ ਵੀ ਸਾਰਾ ਵੀਡੀਓ ਦੇ ਵਿੱਚ ਪੁਰਾਣੀਆਂ 'ਚ ਮੌਜੂਦ ਪਿਆ, ਉੱਥੋਂ ਤੁਸੀਂ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਵੀ ਮੌਜੂਦ ਆ, ਉੱਥੋਂ ਤੁਸੀਂ ਵੀਡੀਓ ਸਾਰੀਆਂ ਪਈਆਂ ਨੇ, ਉਹੀ ਨੇ ਸਾਰੇ ਸਟੇਸ਼ਨ ਪਹਿਲਾਂ ਵਾਲੇ। ਠੀਕ ਹੈ ਜੀ, ਕੋਈ ਕਿਸੇ ਦੀ ਦਿੱਕਤ ਨਹੀਂ ਹੈ ਕਿਸੇ ਪ੍ਰਕਾਰ ਦੀ। ਤਾਂ ਅੱਗੇ ਆਪਾਂ ਪਹੁੰਚ ਗਏ 276 ਨੰਬਰ ਤੇ। 93 ਮਾਰਕਸ ਨੇ ਬੱਚੇ ਦੇ, ਮੈਰਿਟ ਨੰਬਰ 214 ਹੈ ਲਵ ਦੇ। ਲਵ ਕਿੰਨਾ ਸੋਹਣਾ ਨਾਮ ਆ ਬੱਚੇ ਦਾ। ਅੱਗੇ ਹੈ ਹਰਸ਼, ਬਹੁਤ ਛੋਟੇ ਨਾਮ ਰੱਖਣ ਲੱਗ ਗਏ ਬਈ। 277 ਨੰਬਰ ਹੈ SR number Harsh ਤੇ 92 ਨੰਬਰ ਆ, 215 ਮੈਰਿਟ ਨੰਬਰ ਹੈਗਾ ਇਸ ਦਾ। ਵੇਖ ਸਕਦੇ ਹੋ ਤੁਸੀਂ। ਅੱਗੇ ਆਪਾਂ ਐਂ ਚਲੇ ਜਾਂਦੇ ਹਾਂ ਜੀ ਹੌਲੀ ਹੌਲੀ, ਵੇਖਦੇ ਜਾਓ ਤੁਸੀਂ, ਲਗਾਤਾਰਤਾ ਦੇ ਵਿੱਚ ਦੇਖਦੇ ਜਾਓ, ਵੇਖਦੇ ਜਾਓ, ਵੇਖਦੇ ਜਾਓ। 91 ਵਾਲੇ ਬੁਲਾਏ ਆ ਜੀ, 91 91, 90 90 90 ਲੱਭ ਸਕਦੇ ਹੋ ਤੁਸੀਂ ਇਹਨੂੰ। ਜਦ ਥੋੜ੍ਹਾ ਰੋਕ ਲਿਓ ਵੀਡੀਓ ਨੂੰ ਜੇ ਤੁਹਾਨੂੰ ਲੱਗਿਆ ਕਿ ਸਾਡਾ ਨਾਮ ਹੈਗਾ ਇੱਥੇ, ਕਿਉਂਕਿ ਇੰਨੇ ਨਾਮ ਪੜ੍ਹਨੇ ਤਾਂ ਮੁਸ਼ਕਲ ਬਹੁਤ ਜ਼ਿਆਦਾ ਨੇ, ਟਾਈਮ ਬਹੁਤ ਲੱਗ ਜਾਣਾਗਾ। ਅਤੇ ਮੈਂ ਆਪਣੀ ਗੱਲ ਨੂੰ ਸੰਖੇਪ ਦੇ ਵਿੱਚ ਹੀ ਰੱਖਾਂਗਾ, ਜ਼ਿਆਦਾ ਵਿਸਥਾਰ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ। ਸਾਰੀਆਂ ਗੱਲਾਂ ਤੁਹਾਨੂੰ ਦੱਸ ਹੀ ਦਿੱਤੀਆਂ। ਇੱਕ ਵਾਰ ਸਾਰੀ ਜਿਹੜੀ ਮੁੰਡਿਆਂ ਦੀ ਮੈਰਿਟ ਸੂਚੀ ਆ ਉਹਦੇ ਆਪਾਂ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਆਪਣਾ ਸਿਰਫ ਇੰਨਾ ਕੁ ਮਾਤਰਾ ਇੱਥੇ ਵੀ ਮੈਰਿਟ ਸੂਚੀ ਜਿਹੜੀ ਹੈਗੀ ਉਹਦੇ ਦਰਸ਼ਨ ਕਰਾਉਣੇ। ਅਤੇ ਇੱਕ ਆਪਾਂ ਦੇਖ ਲਈ ਆਹ 29 ਵਾਲੇ ਚੱਲ ਪਏ ਜੀ, 29 ਤਰੀਕ ਵਾਲੇ। ਹਾਂ, ਆਹ ਹੁਣ ਮੈਂ ਦੁਬਾਰਾ ਬਾਈ ਕੀਤਾ ਗਾ। 28 ਤਰੀਕ ਵਾਲੇ ਬੁਲਾਏ ਗਏ ਨੇ 410 ਤੱਕ, SR number 410 ਤੱਕ ਬੁਲਾਏ ਗਏ ਨੇ ਮੁੰਡੇ। 88 ਨੰਬਰ ਯਾਨੀ ਕਿ 348 ਮੈਰਿਟ ਨੰਬਰ ਤੱਕ ਬੁਲਾਏ ਗਏ ਨੇ। 349 ਮੈਰਿਟ ਨੰਬਰ ਸ਼ੁਰੂ ਹੁੰਦਾ ਉਹ 29 ਤਰੀਕ, ਇੱਥੋਂ 29 ਤਰੀਕ ਵਾਲਿਆਂ ਨੇ ਭਾਈ ਉਹ 349 ਤੋਂ ਜਿਹੜੇ ਮੈਰਿਟ ਨੰਬਰ ਹੈਗਾ ਉਹਨਾਂ ਨੇ ਜਿਹੜਾ 29 ਨੂੰ ਆਉਣਾ, ਇਸ ਗੱਲ ਦਾ ਖਿਆਲ ਰੱਖਿਓ। ਜਿਹੜੇ ਦਿਨ ਤੁਹਾਨੂੰ ਬੁਲਾਇਆ ਗਿਆ ਉਸੇ ਦਿਨ ਹੀ ਤੁਸੀਂ ਆਉਣਾ ਗਾ, ਇਸ ਗੱਲ ਦਾ ਜ਼ਰੂਰ ਖਿਆਲ ਕਰ ਲੈਣਾ। 28 ਵਾਲੇ, 29 ਵਾਲੇ ਵੇਖ ਰਹੇ ਹੋ ਤੁਸੀਂ। ਠੀਕ ਹੈ ਜੀ, ਆਪਾਂ ਪਹੁੰਚ ਚੁੱਕੇ ਹਾਂ 426 'ਤੇ ਜੀ। 426 ਬੱਚਾ ਹੈ, ਦੇਖੋ ਤੁਸੀਂ, 87 ਨੰਬਰ ਹੈ ਤੇ 364 ਮੈਰਿਟ ਨੰਬਰ ਆ। ਇਸ ਤਰ੍ਹਾਂ ਦੇ ਨਾਲ ਹੀ ਚੱਲਦੇ ਆਪਾਂ, ਕਿਉਂਕਿ ਬਹੁਤ ਵਕਤ ਲੱਗ ਜਾਣਾ ਹੈ ਤਾਂ ਪੜ੍ਹਨ 'ਤੇ ਉੱਪਰ ਇਹਨੂੰ ਜ਼ਿਆਦਾ ਟਾਈਮ ਲੱਗ ਜਾਣਾ। ਤੁਸੀਂ ਇਸ ਨੂੰ ਸਲੋ ਕਰਕੇ ਵੇਖ ਲਿਓ, ਠੀਕ ਹੈ, ਤੁਹਾਡਾ ਨਾਮ ਇਹਦੇ ਵਿੱਚੋਂ ਲੱਭ ਜਾਏਗਾ। 85 85 85 84 'ਤੇ ਆ ਗਈ ਮੈਰਿਟ ਹੇਠਾਂ ਜੀ। ਬਹੁਤ ਸਾਰੇ ਬੱਚੇ ਕਹਿ ਰਹੇ ਸੀ ਸਾਡਾ ਨੰਬਰ ਆ ਜਾਊਗਾ ਜੀ। ਦੇਖੋ ਮੈਰਿਟ ਹੇਠਾਂ ਆ ਰਹੀ ਹੈ ਜੀ ਬੱਚਿਓ। ਪਰ ਤੁਸੀਂ ਹੁਣ ਭਾਈ ਇਹ ਨਾ ਹੋਵੇ ਕਿਤੇ ਕੋਈ ਬੱਚਾ ਮਾਸੀ ਕੋਲੇ ਬੈਠਾ ਹੋਵੇ, ਕੋਈ ਭੂਆ ਕੋਲੇ, ਅਤੇ ਤੁਸੀਂ ਆਓ ਨਾ ਮੈਰਿਟ ਆਪਣਾ ਕਾਉਂਸਲਿੰਗ 'ਤੇ। ਕਾਉਂਸਲਿੰਗ 'ਤੇ ਆਉਣਾ ਪਏਗਾ, ਸੀਟ ਫੇਰ ਮਿਲੇਗੀ। ਠੀਕ ਆ, ਆਪਣਾ ਭਵਿੱਖ ਬਣਾਓ, ਮੈਰੀਟੋਰੀਅਸ ਸਕੂਲਾਂ ਵਿੱਚ ਆਓ ਅਤੇ ਜੀਵਨ ਨੂੰ ਚੰਗਾ ਬਣਾਓ, ਪੜ੍ਹ ਲਿਖ ਕੇ ਉੱਚ ਕੋਟੀ ਦੇ ਅਫਸਰ ਬਣੋ। ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰੋ, ਆਪਣਾ ਨਾਮ ਰੌਸ਼ਨ ਹੋਊਗਾ, ਨਾਲੇ ਤੁਹਾਡਾ, ਟੀਚਰਾਂ ਦਾ ਹੋਏਗਾ, ਪੰਜਾਬ ਦਾ ਹੋਏਗਾ, ਦੇਸ਼ ਦਾ ਹੋਏਗਾ, ਉੱਚ ਕੋਟੀ ਦੇ ਅਫਸਰ ਬਣ ਗਏ। ਠੀਕ ਹੈ ਜੀ, 726 'ਤੇ ਪਹੁੰਚੇ ਜੀ ਆਪਾਂ ਅਭਿਸ਼ੇਕ ਰਾਣਾ 'ਤੇ। 81 ਨੰਬਰ ਆ, 664 ਮੈਰਿਟ ਨੰਬਰ ਆ।
ਦੇਖਦੇ ਆਪਾਂ ਕਿੱਥੋਂ ਤੱਕ ਜਿਹੜੀ ਮੈਰਿਟ ਬੁਲਾਈ ਗਈ ਆ। ਓਪਨ ਯਾਨੀ ਕਿ ਸਰਕਾਰੀ ਸਕੂਲਾਂ ਵਿੱਚ ਜਿਹੜੇ ਪੜ੍ਹਦੇ ਬੱਚੇ ਨੇਗੇ, ਉਹਨਾਂ ਦੀ ਮੈਰਿਟ ਆਪਾਂ ਵੇਖਦੇ ਹਾਂ। ਲਓ ਜੀ, ਲਾਸਟ ਵਾਲਾ ਬੱਚਾ ਆ ਗਿਆ 814, ਵਿਕਰਮ ਹੈ, ਵਿਕਰਮ ਆਇਆ ਲਾਸਟ ਦੇ ਉੱਪਰ। 81 ਨੰਬਰ ਤੱਕ ਬੁਲਾਏ ਗਿਆ ਜੀ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ। 752 ਬਣਦਾ ਇਹਨਾਂ ਦਾ ਜਿਹੜਾ ਹੈਗਾ ਮੈਰਿਟ ਨੰਬਰ। ਠੀਕ ਹੈ ਜੀ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਆਪਾਂ ਪਹੁੰਚਾਈਏ ਬੱਚਿਆਂ ਕੋਲੇ, ਤਾਂ ਕਿ ਕੋਈ ਬੱਚਾ ਰਹਿ ਨਾ ਜਾਵੇ। ਬਹੁਤ ਸਾਰੇ ਬੱਚੇ ਇਸ ਤਰ੍ਹਾਂ ਸੀ ਪਹਿਲਾਂ ਰਹਿ ਗਏ ਸੀ ਵਿਚਾਰੇ, ਪਤਾ ਨਹੀਂ ਲੱਗਿਆ ਸੀ, ਬਾਅਦ ਦੇ ਵਿੱਚ ਕੁਛ ਨਹੀਂ ਬਣਦਾ। ਤੇ ਮੈਂ ਕਹਾਂਗਾ ਅਧਿਆਪਕਾਂ ਨੂੰ ਵੀ ਬੇਨਤੀ ਕਰਦਾ, ਨਾਲ ਨਾਲ ਵਿਦਿਆਰਥੀਆਂ ਨੂੰ ਆਪਾਂ ਪਹੁੰਚਾਈਏ ਵਿਦਿਆਰਥੀਆਂ ਕੋਲੇ ਜਿਹੜੀ ਗੱਲ, ਤਾਂ ਕਿ ਹਰੇਕ ਵਿਦਿਆਰਥੀ ਆਪਣਾ ਭਵਿੱਖ ਬਣਾਵੇ, ਜਿਹੜੀਆਂ ਸਹੂਲਤਾਂ ਮੁਫਤ ਨੇ ਇਹਨਾਂ ਦਾ ਫਾਇਦਾ ਉਠਾਵੇ, ਆਪਣਾ ਜੀਵਨ ਚੰਗਾ ਬਣਾਵੇ। ਠੀਕ ਹੈ ਜੀ। ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤਾਂ ਕਿ ਕਿਸੇ ਬੱਚੇ ਦਾ ਭਲਾ ਹੋ ਸਕੇ ਤੇ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਔਰ ਪਰੇਸ਼ਾਨੀ ਨਾ ਆਵੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਜਿਉਂਦੇ ਵਸਦੇ ਰਹੋ।